ਇਹ ਜਿਹੜੀ ਕੋਈ ਤੇਜ਼ ਧਾਰ ਹਥਿਆਰ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ ਹੈ, ਇਹ ਦੇਖੋ ਕਿੰਨੀ ਮਜ਼ਬੂਤ ਇਹ ਜਿਹੜੀ ਬਾਡੀ ਹੁੰਦੀ ਹੈ, ਉਹਨੂੰ ਵੀ ਕੱਟ ਦਿੱਤਾ ਗਿਆ। ਕੋਈ ਗੱਡੀ ਦਾ ਜਿਹੜਾ ਸ਼ੀਸ਼ਾ ਨਹੀਂ ਬਖਸ਼ਿਆ ਗਿਆ, ਕੋਈ ਛੱਡਿਆ ਨਹੀਂ ਗਿਆ, ਸਭ ਭੰਨ ਤੋੜ ਦਿੱਤੀਆਂ ਗਈਆਂ ਗੱਡੀਆਂ। ਬਹੁਤ ਹੀ ਮੁਹੱਲੇ ਵਾਲਿਆਂ ਦਾ ਨੁਕਸਾਨ ਕਰ ਦਿੱਤਾ ਗਿਆ, ਕਿਉਂਕਿ ਜਿਹੜੀਆਂ ਕਿਸੇ ਹੋਰ ਦੀ ਲੜਾਈ ਦਾ ਜਿਹੜਾ ਖਮਿਆਜਾ ਆ, ਉਹ ਮੁਹੱਲਾ ਨਿਵਾਸੀਆਂ ਨੂੰ ਭੁਗਤਣਾ ਪੈ ਰਿਹਾ ਹੈ।
छह सात कारें तोड़ दिया, इनकी मोटरसाइकिल में आग लगा के जला दिया, पेट्रोल फेंक के, स- तलवार सरिया सब लेके आए थे लोग। बताइए, हमारे बंदों के क्या कसूर था?
ये मेरा मोटरसाइकिल का आग लगा दिया, मेरे बच्चे अंदर थे, मेरा आदमी अंदर था, जल सकता था, मर सकता था। मुझे कुछ नहीं चाहिए, मुझे इंसाफ चाहिए बस।
हमें ये चाहिए, इंसाफ चाहिए कि अब से हमारे गली में ऐसा हादसा नहीं होनी चाहिए।
सारे गाड़ी जो पाँच छः सात गाड़ी थी, सबको मार के शीशा तोड़ दिए, सब बॉडी वॉडी। एक मोटरसाइकिल थी जो कि साड़ दिए उसको। उसके बाद पुलिस चौकी गए, वो बोले कि हम कर रहे हैं। अभी तक एफ आई आर तो हुई है, लेकिन कोई सुनवाई नहीं है सर। साठ घंटा होने जा रहा है।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਅੱਜ ਅਸੀਂ Ludhiana ਦੇ ਤੇਤੀ ਫੁੱਟਾ ਰੋਡ ਤੇ ਸਥਿਤ ਅ, ਨਿਊ ਸੁੰਦਰ ਨਗਰ ਗਲੀ ਨੰਬਰ ਇੱਕ ਵਿੱਚ ਖੜੇ ਹਾਂ, ਜਿੱਥੇ ਕਿ ਮੁਹੱਲੇ ਦੇ ਵਿੱਚ ਕਿਸੇ ਹੋਰ ਦੀ ਲੜਾਈ ਦਾ ਜਿਹੜਾ ਖਮਿਆਜਾ ਹੈ, ਪੂਰੀ ਗਲੀ ਨੂੰ ਭੁਗਤਣਾ ਪੈ ਰਿਹਾ ਹੈ, ਕਿਉਂਕਿ ਇੱਥੇ ਜਿਹੜੀ ਭੰਨਤੋੜ ਕੀਤੀ ਗਈ ਹੈ, ਗੱਡੀਆਂ ਦੀ ਭੰਨਤੋੜ ਕੀਤੀ ਗਈ ਹੈ, ਮੋਟਰਸਾਈਕਲਾਂ ਦੀ ਭੰਨਤੋੜ ਕੀਤੀ ਗਈ ਹੈ, ਐਕਟਿਵਾ ਦੀ ਭੰਨਤੋੜ ਕੀਤੀ ਗਈ ਹੈ। ਉਸ ਤੋਂ ਇਲਾਵਾ ਇੱਕ ਮੋਟਰਸਾਈਕਲ ਨੂੰ ਅੱਗ ਲਗਾ ਦਿੱਤੀ ਗਈ ਹੈ। ਤਸਵੀਰਾਂ ਨਾਲ ਦੀ ਨਾਲ ਤੁਹਾਡੀ ਟੀਵੀ ਸਕਰੀਨ ਤੇ ਚੱਲ ਰਹੀਆਂ ਨੇ ਤੇ ਤੁਹਾਨੂੰ ਮੈਂ ਪਹਿਲਾਂ ਤਸਵੀਰਾਂ ਦਿਖਾ ਦਿੰਦਾ ਵੀ ਇਹ ਦੇਖੋ, ਜਿੱਥੇ ਮੋਟਰਸਾਈਕਲ ਜਿਹੜਾ ਪਿਆ ਸੀਗਾ, ਇਹ ਇੱਥੇ ਸਾੜਿਆ ਗਿਆ ਸੀਗਾ ਤੇ ਇਹਦੀ ਲਪਟਾਂ ਉੱਪਰ ਛੱਤ ਤੱਕ ਜਿਹੜੀਆਂ ਇਹ ਪਹੁੰਚ ਚੁੱਕੀ- ਚੁੱਕੀਆਂ ਸੀਗੀਆਂ। ਤੇ ਅਸੀਂ ਪੂਰੇ ਮਾਮਲੇ ਦੀ ਜਾਣਕਾਰੀ ਲੈਣ ਵਾਸਤੇ ਅਸੀਂ ਅੱਜ ਮੌਕੇ ਦੇ ਉੱਤੇ ਪਹੁੰਚੇ ਹਾਂ ਤੇ ਅਸੀਂ ਜਾਣਕਾਰੀ ਲੈ ਲੈਂਦੇ ਹਾਂ ਵੀ ਇਹ ਕੀ ਸੀਗਾ ਮਾਮਲਾ ਤੇ ਕਦੋਂ ਦਾ ਇਹ ਮਾਮਲਾ ਸੀਗਾ ਤੇ ਇਹ ਕਿਸ ਤਰ੍ਹਾਂ ਇਹਦੀ ਯਾਨੀ ਕਿ ਇਹ ਸ਼ੁਰੂਆਤ ਹੋਈ ਸੀਗੀ। ਅ, ਸਰ, ਕੀ ਨਾਮ ਤੁਹਾਡਾ?
ਮਦਨ ਨਾਮ ਹੈ ਜੀ।
ਅ, ਮਦਨ ਜੀ, ਪਹਿਲਾਂ ਤਾਂ ਇਹ ਦੱਸੋ ਵੀ ਇਹ ਕਦੋਂ ਦਾ ਵਾਕਿਆ ਆ ਤੇ ਕੀ ਹੋਇਆ ਸੀਗਾ ਤੇ ਇਹ ਕਿ- ਕਿਹਦੀ ਲੜਾਈ ਸੀਗੀ ਤੇ ਗਲੀ ਵਾਲਿਆਂ ਨੂੰ ਕਿੱਦਾਂ ਖਮਿਆਜਾ ਭੁਗਤਣਾ ਪਿਆ?
ਇਹ ਪੰਜ ਤਾਰੀਖ ਦੀ ਹੈ, ਸੰਡੇ ਦੇ ਦਿਨ ਸੀਗਾ ਜੀ। ਸਾਰੇ ਬੰਦੇ ਛੁੱਟੀ ਤੇ ਸੀਗੇ। ਆਪਾਂ ਅੱਗੇ ਜਾ ਕੇ ਇੱਕ ਕੜ ਦੇ ਨਾਲ ਨਾ ਕੁਝ ਬੰਦੇ ਆਏ ਸੀਗੇ, ਉਹਦੇ ਨਾਲ ਬਹਿਸਬਾਜ਼ੀ ਹੋਇਆ। ਫਿਰ ਉਧਰੋਂ ਵੀ ਪਥਰਾਓ ਕੀਤਾ ਇਹਨਾਂ ਨੇ, ਇੱਧਰ ਵੀ ਪਥਰਾਓ ਕੀਤਾ। ਜਦੋਂ ਪਥਰਾਓ ਕੀਤਾ, ਉਹ ਕਾਰ ਦੇ ਇਹਨਾਂ ਦੇ ਵੱਜ ਗਏ। ਉਹਦੇ ਵਿੱਚ ਇੱਕ ਮੁੰਡੇ ਨੇ ਫੜ ਲਿਆ ਕਿ ਤੁਸੀਂ ਦੇਖ ਕੇ ਜਿਹੜਾ ਮੇਰਾ ਸ਼ੀਸ਼ਾ ਟੁੱਟਿਆ, ਉਹ ਖਮਾਜਾ ਭਰ ਕੇ ਜਾ, ਠੀਕ ਹੈ ਜੀ। ਨਹੀਂ, ਲੇਕਿਨ ਉਹਨਾਂ ਫਿਰ ਉਹ ਕਹਿੰਦੇ ਠੀਕ ਹੈ, ਮੇਰੇ ਗੱਲ ਕਰਾ ਦਿਓ ਫੋਨ ਤੇ। ਉਹਨਾਂ ਨੇ ਫੋਨ ਤੇ ਗੱਲ ਕਰਾਇਆ। ਜਦੋਂ ਹੀ ਫੋਨ ਤੇ ਗੱਲ ਕਰਾਇਆ ਇਹਨਾਂ ਨੇ, ਪੰਜ ਛੇ ਸੱਤ ਬੰਦੇ ਨੂੰ, ਉਹਨਾਂ ਨੂੰ ਸੱਤ ਅੱਠ ਬੰਦੇ ਜਿਹੜੇ ਸੀਗੇ, ਉਹ ਤਲਵਾਰਾਂ, ਨੰਗੀ ਤਲਵਾਰਾਂ ਲੈ ਕੇ ਆ ਗਏ। ਹਾਂਜੀ, ਨੰਗੀ ਤਲਵਾਰ ਲੈ ਕੇ ਆ ਗਏ। ਤੇ ਫਿਰ ਜਦੋਂ ਉਹਨਾਂ ਦੇ ਕੋਲ ਗਏ, ਪਹੁੰਚੇ ਉਹਨਾਂ ਸਾਰੇ ਸਾਰੇ ਜਣੇ, ਤਾਂ ਸਾਰੇ ਜਦੋਂ ਮਾਰਨ ਲੱਗੇ ਤਾਂ ਇਹ ਸਾਰੇ ਆਪਣੀ ਜਾਨ ਬਚਾਉਣ ਵਾਸਤੇ ਅੰਦਰ ਵੜ ਗਏ। ਉਹਨੂੰ ਛੱਡਤਾ। ਛੱਡਣ ਤੇ ਦੇਖਿਆ ਕਿ ਕੋਈ ਨਹੀਂ ਮਿਲਿਆ। ਫਿਰ ਜਿੰਨੇ ਗੱਡੀਆਂ ਸੀਗੇ, ਸਾਰੇ ਗੱਡੀਆਂ ਨੂੰ ਇਹਨੇ ਹਮਲਾ ਕੀਤੇ ਤੇ ਸਾਡੇ ਮੋਟਰਸਾਈਕਲ ਸੀਗਾ ਇੱਥੇ ਖੜਾ, ਉਹ ਮੋਟਰਸਾਈਕਲ ਨੂੰ ਤੋੜ ਕੇ ਭੰਗ ਉਹਨੂੰ ਆਗ ਲਗਾਤੇ।
ਠੀਕ ਹੈ ਜੀ, ਪੰਜ ਕਾਰਾਂ ਤੇ ਇੱਕ ਮੋਟਰਸਾਈਕਲ ਤੇ ਤੇ ਦੋ ਐਕਟ- ਐਕਟਿਵਾ ਸਾਰਿਆਂ ਨੂੰ ਤੋੜ ਕੇ ਗਏ। ਹਾਂਜੀ।
ਤੇ ਇਹਦੀ ਤੁਸੀਂ ਕੰਪਲੇਂਟ ਥਾਣੇ ਵਿੱਚ ਕੀਤੀ ਹੈ?
ਥਾਣੇ ਦੇ ਵਿੱਚ ਕੀਤੀ। ਉਸੇ ਸਮੇਂ ਆਧੇ ਇੱਕ ਘੰਟੇ ਬਾਅਦ ਆਪਾਂ ਜਾ ਕੇ ਚੌਕੀ, ਅ, ਮੁੰਡੀਆਂ ਚੌਕੀ ਦੇ ਵਿੱਚ ਜਾ ਕੇ ਆਪਾਂ ਕਲੇਮ ਕੰਪਲੇਨ ਕੀਤੀ ਇਹਦੇ। ਹਾਂਜੀ।
ਤੇ ਉਹਨਾਂ ਨੇ ਹੁਣ ਕੀ ਮਾਮਲਾ ਦਰਜ ਕੀਤਾ ਜਾਂ ਕੀ- ਕੀ ਕਿੱਦਾਂ ਦਾ ਆਸ਼ਵਾਸਨ ਦਿੱਤਾ ਪੁਲਿਸ ਨੇ?
ਉਹਨਾਂ ਨੇ ਕੀਤਾ ਹੈ ਕਿ ਐਫ ਆਈ ਆਰ ਦਰਜ ਹੋ ਗਿਆ ਤੁਹਾਡਾ। ਠੀਕ ਹੈ ਜੀ, ਐਫ ਆਈ ਆਰ ਦਰਜ ਹੋਣ ਤੋਂ ਬਾਅਦ ਹੁਣ ਆਪਾਂ ਲੱਭ ਰਹੇ।
ਅੱਛਾ, ਲੱਭ ਰਹੇ।
ਹਾਂਜੀ, ਲੱਭਦੇ ਪਏ ਹੈ, ਚੈਨਲ ਬਾਈ ਚੈਨਲ ਆਪਾਂ ਦੇਖ ਰਹੇ ਹਾਂ ਕਿ ਕਿੱਥੇ ਤੁਸੀਂ ਉਹ ਹੈਗੇ ਮੁੰਡੇ, ਆਪਾਂ ਲੱਭ ਰਹੇ, ਟ੍ਰੇਸ ਆਊਟ ਕਰਦੇ ਆ ਨੰਬਰ। ਇਹ ਚੱਲਦਾ ਪਿਆ।
ਚਲੋ, ਨੰਬਰ ਟਰੇਸ ਕਰ ਰਹੀ ਹੈ ਪੁਲਿਸ ਤੇ ਐਫ ਆਈ ਆਰ ਦਰਜ ਹੋ ਚੁੱਕੀ ਹੈ ਅ, ਤੇ ਅਸੀਂ ਹੋਰ ਜਾਣਕਾਰੀ ਮਾਮਲੇ ਦੀ ਲੈਣ ਦੀ ਕੋਸ਼ਿਸ਼ ਕਰਦੇ ਹਾਂ ਇਹਨਾਂ ਸਾਰਿਆਂ ਤੋਂ, ਕਿਉਂਕਿ ਇਹ ਸਾਰੇ ਹੀ ਪਰੇਸ਼ਾਨ ਨੇ, ਕਿਉਂਕਿ ਇਹਨਾਂ ਦੀਆਂ ਗੱਡੀਆਂ ਦੀ ਜਿਹੜੀ ਭੰਨਤੋੜ ਹੋਈ ਹੈ ਤੇ ਮਹੱਲੇ ਵਾਲੇ ਜਿਹੜੇ ਹੈਗੇ ਆ, ਜਿਹੜੀ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ ਹੈ, ਇਹਦੀਆਂ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਅ, ਸਰ, ਕੀ ਨਾਮ ਤੁਹਾਡਾ?
एल के तिवारी।
ਅ, ਤਿਵਾਰੀ ਸਾਹਿਬ, ਕੀ ਹੋਇਆ ਸੀਗਾ ਮਾਮਲਾ? ਕਹਿੰਦੇ ਤੁਹਾਡੀ ਵੀ ਗੱਡੀ ਦੀ ਭੰਨਤੋੜ ਹੋਈ ਹੈ, ਤੁਸੀਂ ਇੱਕ ਬੰਦੇ ਨੂੰ ਫੜਿਆ ਵੀ ਸੀਗਾ।
मैं फड़ा था बंदे को। हमारे सामने दो चार घर छोड़ के वो किराए पर रहता है लोग। उन लोगों का क्या लफड़ा था, दो बंदे आए, लड़ाई किए आपस में किए, फिर ईंट पत्थर चलाने लगे। मेरे गाड़ी का फ्रंट शीशा तोड़ दिए, बैक साइड का शीशा तोड़े। मैं बंदे को पकड़ लिया, बोला कि तू भाई तू भर जाना भर इसका, तू मेरे गाड़ी क्यों कर रहा है? इसके बाद बोला कि बात कराओ। वो बात किया आपने, बोला कि हम डैडी से बात करेंगे। वो बंदे को बुला लिया, आ गए दस बारह बंदे, नंगी तलवार लेके, राड लेके, लोहे का सब। गाड़ी को जो मिला तो कोई नहीं, वो छूट गया। इसके बाद सारी गाड़ी जो पाँच छः सात गाड़ी थी, सबको मार के शीशा तोड़ दिए सब, बॉडी वॉडी। एक मोटरसाइकिल थी जो कि साड़ दिए उसको, दो एक्टिवा थी सामने, उसको भी तोड़ ताड़ दिए। ये वारदात एक ही है सर। हम लोग इसके बाद पुलिस चौकी गए, वो बोले कि हम कर रहे हैं। अभी तक एफ आई आर तो हुई है, लेकिन कोई सुनवाई नहीं है सर। साठ घंटा होने जा रहा है। तब मान लीजिए दिन दहाड़े ये हो रही है तो हम लोग कहाँ सेफ हैं? हम लोग ड्यूटी वाले आदमी ड्यूटी जाते, घर में मान लीजिए कोई बढ़ गया तो फिर कौन क्या करे? इसका मतलब कुछ प्रशासन कुछ नहीं करेगी।
जो शरारती अनसर, उनको कोई पहचानता है या सीसीटीवी पे फोटो?
कभी दे, कभी देखे ही नहीं हम।
बाहर के बंदे थे वो?
हम बाहर के ही थे।
जिनके साथ लड़ाई हुई थी वो बंदे कौन है?
वो बंदे हैं सामने, वो घर पड़ी है सर, पड़ा वहाँ पर है, उसमें मैडम है, उन लोगों का लफड़ा है। क्या लफड़ा है, किस लिए है, वो वही बताएगा लोग।
तो वो घर पे है इस समय?
हाँ, होंगे, घर पर होंगे ही, कोई ना कोई तो है।
ਚਲੋ, ਇਹ ਤਾਂ ਜਿਹੜੀਆਂ ਗੱਲਾਂ ਸੀਗੀਆਂ, ਕਿਉਂਕਿ ਇਹ ਜਿਹੜਾ ਮਾਮਲਾ ਸੀਗਾ ਇਹ ਕਿਸੇ ਹੋਰ ਦੀ ਲੜਾਈ ਦਾ ਜਿਹੜਾ ਹੈਗਾ ਵਾ, ਇਹ ਗਲੀ ਮੁਹੱਲੇ ਵਾਲਿਆਂ ਨੂੰ ਭੁਗਤਣਾ ਪੈ ਰਿਹਾ ਹੈ। ਅ, ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਇਹ ਵੀ ਨੇਤਾ ਮੌਜੂਦ ਨੇ, ਅਸੀਂ ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਜੀ ਤੇਜਿੰਦਰ ਸਿੰਘ ਮਿੱਠੂ ਹੈ।
ਸਰ, ਇਹ ਜਿਹੜਾ ਮਾਮਲਾ ਹੋਇਆ ਆ ਤੇ ਇਹਦੇ ਬਾਰੇ ਕੁਝ ਕਹਿਣਾ ਚਾਹੁੰਦੇ ਹੋ? ਕਿਉਂਕਿ ਦਿਨੋ ਦਿਨ ਇਹ ਜਿਹੜੀਆਂ ਇਦਾਂ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਅ, ਸਰਕਾਰ ਦਾ ਕੀ ਰੁਖ ਹੈ?
ਦੇਖੋ ਜੀ, ਸਾਨੂੰ ਇਹ ਜੋ ਇਨਫੋਰਮੇਸ਼ਨ ਮਿਲੀ ਹੈ, ਮੈਂ ਟੂ ਬੀ ਫਰੈਂਕ ਦੱਸਣਾ ਕਿ ਵੀ ਅੱਜ ਮਿਲੀ ਹੈ, ਤੇ ਜੋ ਇਹਨਾਂ ਨੂੰ ਮੇਰੇ ਵੀ ਸ਼ਾਇਦ ਇਹਨਾਂ ਨਾਲ ਗੱਲ ਵੀ ਹੋਈ ਹੈ, ਕਹਿੰਦੇ ਸੀ ਅਸੀਂ ਦਫ਼ਤਰ ਗਏ ਸੀ, ਦਫ਼ਤਰ ਕੋਈ ਅਵੇਲੇਬਲ ਨਹੀਂ ਸੀਗਾ, ਬਟ ਮੈਨੂੰ ਮੈਸੇਜ ਕਿਤੋਂ ਨਾ ਕਿਤੋਂ ਘੁੰਮ ਕੇ ਇੱਧਰ ਮੇਰੇ ਕੋਲ ਪਹੁੰਚਿਆ।
ਫਿਰ ਦਲਜੀਤ ਕੌਰ ਸਾਡੇ ਜਿਹੜੇ ਪਾਰਟੀ ਦੇ ਵਰਕਰ ਨੇ, ਇਹਨਾਂ ਨੇ ਵੀ ਮੈਨੂੰ ਇਨਫੋਰਮੇਸ਼ਨ ਲੈ ਲਈ ਕਿ ਇੱਦਾਂ ਮਸਲਾ ਹੋਇਆ ਉਸ ਇਲਾਕੇ ਦੇ ਵਿੱਚ, ਤੇ ਉਹਦੇ ਕਰਕੇ ਮੈਂ ਇਸ ਸਪੈਸ਼ਲੀ ਇਹਨਾਂ ਕੋਲ ਆ ਕੇ ਮੈਂ ਕਿਹਾ ਚਲੋ ਪਹਿਲਾਂ ਅਸੀਂ ਇਹ ਮਸਲਾ ਦੇਖ ਕੇ ਆਈਏ। ਫਿਰ ਮੈਂ ਮੋ- ਚੌਂਕੀ ਇੰਚਾਰਜ ਨੇ ਜਿਹੜੇ ਮੁੰਡੀਆਂ ਦੇ ਸਾਡੇ, ਉਹਨਾਂ ਨੂੰ ਫੋਨ ਲਾਇਆ ਵੀ ਇਸ ਦੇ ਉੱਤੇ ਤੁਹਾਡਾ ਕੀ ਕੰਮ ਹੋ ਰਿਹਾ, ਤੇ ਉਹਨਾਂ ਨੇ ਮੈਨੂੰ ਕਿਹਾ ਕਿ ਵੀ ਜਿਹੜੇ ਜਿਨ੍ਹਾਂ ਨਾਲ ਲੜਾਈ ਹੋਈ ਹੈ, ਜਿਨ੍ਹਾਂ ਦੇ ਘਰੇ ਪੱਥਰਬਾਜੀ ਹੋਈ ਹੈ, ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ ਤੇ ਉਹਨਾਂ ਦਾ ਕੋਈ ਆਪਸ ਦਾ ਰੰਜਿਸ਼ ਦਾ ਮਸਲਾ ਸੀਗਾ ਦੋਨਾਂ ਦਾ, ਦੋ ਦੋਨਾਂ ਗਰੁੱਪਾਂ ਦਾ। ਉਹਨਾਂ ਤੋਂ ਅਸੀਂ ਸਾਰੀ ਡਿਟੇਲ ਕਢਾ ਲਈ ਹੈ ਕਿ ਵੀ ਕੌਣ ਕੌਣ ਨੇ, ਉਹਨਾਂ ਦੀ ਟਰੇਸਿੰਗ ਪਾਈ ਹੋਈ ਹੈ, ਜਿੰਨੇ ਵੀ ਬੰਦੇ ਆ ਸਾਰੇ ਇੱਕ ਇੱਕ ਬੰਦੇ ਨੂੰ ਫੜਿਆ ਜਾਏਗਾ ਤੇ ਉਹਨਾਂ ਨੂੰ ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਜੀ, ਕਿਉਂਕਿ ਸਰਕਾਰ ਆਪਣਾ ਜਿਹੜੀ ਜਿਹੜੀ ਅ, ਪੁਲਿਸ ਹੈਗੀ ਉਹ ਆਪਣਾ ਕੰਮ ਕਰ ਰਹੀ ਹੈ, ਬਖੂਬੀ ਕੰਮ ਕਰ ਰਹੀ ਹੈ। ਪਰ ਹੋਰ ਅ, ਆਮ ਆਦਮੀ ਪਾਰਟੀ ਤੋਂ ਮੋਹਤਬਾਰ ਅ, ਮੈਡਮ ਨੇ, ਅਸੀਂ ਉਹਨਾਂ ਤੋਂ ਵੀ ਜਾਣਕਾਰੀ ਲੈ ਲੈਂਦੇ ਹਾਂ। ਮੈਡਮ, ਇਹ ਕੀ ਇਹ ਜਿਹੜਾ ਹੋਇਆ ਮਾਮਲਾ, ਗੰ- ਅ, ਜਿਹੜੇ ਗੁੰਡਾ ਅਨਸਰ ਜਿਹੜੇ ਮੁਹੱਲਿਆਂ ਦੇ ਵਿੱਚ ਇਦਾਂ ਨੰਗੀਆਂ ਤਲਵਾਰਾਂ ਲੈ ਕੇ ਘੁੰਮ ਰਹੇ ਆ, ਕੀ ਕਹਿਣਾ ਚਾਹੁੰਦੇ ਹੋ ਵੀ ਇਹ ਹੁਣ ਤਾਂ ਸਰਕਾਰ ਜਿਹੜੀ ਹੈਗੀ ਆ ਆਮ ਆਦਮੀ ਪਾਰਟੀ ਦੀ ਹੈ ਔਰ ਆ- ਆਮ ਆਦਮੀ ਪਾਰਟੀ ਵੱਲੋਂ ਕਿਹਾ ਗਿਆ ਸੀਗਾ ਵੀ ਕਿਸੇ ਵੀ ਤਰ੍ਹਾਂ ਦੇ ਗੁੰਡਾ ਅਨਸਰਾਂ ਨੂੰ ਬਖਸ਼ਿਆ ਨਹੀਂ ਜਾਏਗਾ?
ਦੇਖੋ, ਠੀਕ ਕਿਹਾ ਗਿਆ ਸੀਗਾ ਸਰਕਾਰ ਨੇ, ਜੋ ਕਿ ਕਿਹਾ ਉਹ ਵਾਅਦੇ ਤੇ ਉਤਰੀ ਹੋਈ ਹੈ। ਹੁਣ ਸਾਨੂੰ ਇਧਰੋਂ ਮਹੱਲੇ 'ਚੋਂ ਕਿਸੇ ਨੇ ਵੀ ਕੋਈ ਕਾਲ ਨਹੀਂ ਕੀਤੀ। ਦਫ਼ਤਰ 'ਚ ਇਹਨਾਂ ਨੇ ਫੋਨ ਕੀਤਾ, ਉੱਥੇ ਕੋਈ ਬੰਦੇ ਅਵੇਲੇਬਲ ਨਹੀਂ ਸੀਗੇ ਤੇ ਇਹਨਾਂ ਨੇ ਸਾਨੂੰ ਬਿਨਾਂ ਫੋਨ ਤੋਂ, ਸਾਡੇ ਤਜਿੰਦਰ ਸਿੰਘ ਮਿੱਠੂ ਬਲਾਕ ਪ੍ਰਧਾਨ, ਮੈਂ ਦਲਜੀਤ ਕੌਰ ਹਲਕਾ ਇੰਚਾਰਜ ਕੋਆਰਡੀਨੇਟਰ, ਮੈਂ ਵੀ ਇੱਥੇ ਕਿਤੋਂ ਬਾਹਰੋਂ ਪਤਾ ਲੱਗਣ ਦੇ ਬਾਵਜੂਦ ਅਸੀਂ ਇੱਥੇ ਪਹੁੰਚੇ ਹਾਂ, ਕਿਉਂਕਿ ਅਸੀਂ ਹਰ ਪਾਸੇ ਚਾਹੁੰਦੇ ਹਾਂ ਕੋਈ ਵੀ ਇਦਾਂ ਦੀ ਗੁੰਡਾਗਰਦੀ ਨਾ ਹੋਵੇ, ਕੋਈ ਵੀ ਇਦਾਂ ਦੇ ਸ਼ਰਾਰਤੀ ਅਨਸਰ ਕਿਸੇ ਮਹੱਲਾ ਨਿਵਾਸੀਆਂ ਨੂੰ ਜਾਂ ਕਿਤੇ ਵੀ ਪਰੇਸ਼ਾਨ ਨਾ ਕਰਨ। ਅਸੀਂ ਮੌਕੇ ਤੇ ਹਮੇਸ਼ਾ ਹਾਜ਼ਰ ਹੁੰਨੇ ਆ ਤੇ ਜਦੋਂ ਹੀ ਉਹ ਫੜੇ ਜਾਂਦੇ ਨੇ, ਉਹਨਾਂ ਤੇ ਸਖਤ ਤੇ ਸਖਤ ਕਾਰਵਾਈ ਕੀਤੀ ਜਾਏਗੀ। ਇੱਦਾਂ ਆਜ਼ਾਦੀ ਨਹੀਂ ਮਿਲੇਗੀ ਉਹਨਾਂ ਨੂੰ ਕਿ ਅੱਜ ਉਹ ਗੁੰਡਾਗਰਦੀ ਕਰਕੇ ਚੱਲ ਗਏ ਤੇ ਉਹ ਆਜ਼ਾਦ ਘੁੰਮਣਗੇ।
ਹਾਂਜੀ, ਬਿਲਕੁਲ, ਗੁੰਡਾ ਅਨਸਰਾਂ ਨੂੰ ਬਿਲਕੁਲ ਵੀ ਇਦਾਂ ਆਜ਼ਾਦੀ ਨਾਲ ਨਹੀਂ ਘੁੰਮਣ ਦੇਣਾ ਚਾਹੀਦਾ, ਕਿਉਂਕਿ ਜਿਹੜੀ ਪੁਲਿਸ ਹੈਗੀ ਹੈ ਉਹ ਆਪਣਾ ਕੰਮ ਕਰ ਰਹੀ ਹੈ। ਆ ਤੁਸੀਂ ਤਸਵੀਰਾਂ ਮੇਰੇ ਪਿੱਛੇ ਦੇਖੋ, ਕੋਈ ਵੀ ਗੱਡੀ ਗਲੀ ਦੇ ਵਿੱਚ ਜਿਹੜੀ ਖੜੀ ਸੀਗੀ ਕਿਸੇ ਵੀ ਤਰ੍ਹਾਂ ਦੇ ਨਾਲ ਉਹ ਛੱਡੀ ਨਹੀਂ ਗਈ, ਭੰਨ ਤੋੜ ਕਰ ਦਿੱਤੀ ਗਈ ਹੈ ਤੇ ਸ਼ੀਸ਼ੇ ਵੀ ਥੱਲੇ ਜ਼ਮੀਨ ਦੇ ਉੱਤੇ ਖਿਲਰੇ ਹੋਏ ਨਜ਼ਰ ਆ ਰਹੇ ਨੇ ਤੇ ਕੋਈ ਸਕੂਟਰ, ਮੋਟਰਸਾਈਕਲ ਕੁਛ ਨਹੀਂ ਛੱਡਿਆ, ਕਿਉਂਕਿ ਜਿੱਦਾਂ ਵੀ ਆਏ ਨੇ। ਉਹ ਦੇਖੋ ਤੁਸੀਂ, ਇਹ ਜਿਹੜੀ ਕੋਈ ਤੇਜ਼ ਧਾਰ ਹਥਿਆਰ ਦੇ ਨਾਲ ਜਿਹੜਾ ਹਮਲਾ ਕੀਤਾ ਗਿਆ ਹੈ, ਇਹ ਦੇਖੋ ਕਿੰਨੀ ਮਜ਼ਬੂਤ ਇਹ ਜਿਹੜੀ ਬਾਡੀ ਹੁੰਦੀ ਹੈ, ਉਹਨੂੰ ਵੀ ਕੱਟ ਦਿੱਤਾ ਗਿਆ ਤੇਜ਼ਧਾਰ ਹਥਿਆਰ ਦੇ ਨਾਲ। ਤੇ ਤੁਸੀਂ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਉਹਨਾਂ ਤੋਂ ਕਿੰਨੇ ਤੇਜ਼ਧਾਰ ਜਿਹੜੇ ਹਥਿਆਰ ਉਹ ਹੋ ਸਕਦੇ ਨੇ। ਤੇ ਆ ਪਿੱਛੇ ਵੀ ਤੁਸੀਂ ਨਜ਼ਰ ਮਾਰੋ ਵੀ ਕੋਈ ਗੱਡੀ ਦਾ ਜਿਹੜਾ ਸ਼ੀਸ਼ਾ ਨਹੀਂ ਬਖਸ਼ਿਆ ਗਿਆ, ਕੋਈ ਛੱਡਿਆ ਨਹੀਂ ਗਿਆ, ਸਭ ਭੰਨ ਤੋੜ ਦਿੱਤੀਆਂ ਗਈਆਂ ਗੱਡੀਆਂ, ਬਹੁਤ ਹੀ ਮੁਹੱਲੇ ਵਾਲਿਆਂ ਦਾ ਨੁਕਸਾਨ ਕਰ ਦਿੱਤਾ ਗਿਆ, ਕਿਉਂਕਿ ਜਿਹੜੀਆਂ ਕਿਸੇ ਹੋਰ ਦੀ ਲੜਾਈ ਦਾ ਜਿਹੜਾ ਖਮਿਆਜਾ ਆ ਉਹ ਮੁਹੱਲਾ ਨਿਵਾਸੀਆਂ ਨੂੰ ਭੁਗਤਣਾ ਪੈ ਰਿਹਾ ਹੈ। ਭੰਨ ਤੋੜ ਕੀਤੀ ਹੈ।
ਮੇਰੇ ਘਰ ਦੇ ਬਾਹਰ ਖੜੀ ਸੀ ਇਸ ਕੋ ਗੱਡੀ ਮੇਰੀ, ਵਾਪਸੀ ਜਾਂਦੇ ਜਾਂਦੇ ਇਹਨੂੰ ਦੋ ਦੋ ਡੰਡੇ ਮਾਰ ਗਏ ਨੇ। ਇਹਦੀ ਸੀਸੀਟੀਵੀ ਫੁਟੇਜ ਵੀ ਹੈਗੀ।
ਜਿਹੜਾ ਮਾਮਲਾ ਸੀਗਾ ਲੜਾਈ ਦਾ, ਇਹ ਇਸ ਘਰ ਤੋਂ ਹੀ ਸ਼ੁਰੂ ਹੋਇਆ ਸੀਗਾ ਤੇ ਜਾਣਕਾਰੀ ਲੈ ਲੈਂਦੇ ਹਾਂ ਵੀ ਕੀ ਸੀਗਾ ਪੂਰਾ ਮਾਮਲਾ। ਸਰ, ਕੀ ਨਾਮ ਤੁਹਾਡਾ?
अरुण पांडे।
ਅਰੁਣਪਾਲ ਸਰ, ਜਿਹੜਾ ਅ, ਐਤਵਾਰ ਨੂੰ ਇਹ ਅ, ਇੱਟਾਂ ਰੋੜੇ ਚੱਲੇ ਨੇ, ਇਹਦਾ ਕੀ ਪੂਰਾ ਮਾਮਲਾ ਸੀ, ਇਹਦੇ ਬਾਰੇ ਜਾਣਕਾਰੀ ਦਿਓ।
मामला कुछ नहीं था सर, ऐसा है बच्चों ने कोई मोबाइल लिया था, तो उसके बाद जो है लिया था तो सवेरे जो है चार पांच बंदे आए और जो मोबाइल बेचा था वो भी आया था। तो लड़के बड़े लड़के से बोला कि ऐसा है कि मोबाइल ज़रा दिखा दो। तो लड़का गया मोबाइल दिखाने, उसके बाद वो जेब में रख लिया मोबाइल। कहता कि ये मोबाइल मेरी है और इसने जो है बेच दिया इनको। मैं कहा ऐसा भाई ऐसा कर, अपने मोबाइल ले जा, पैसे दे दे, ले जा। और उसके बाद क्या किया उसने जो मोबाइल को लेकर के भाग लिया और पत्थर मारने लग गया। इसको भी मारा, घरवाली को भी मारा, लड़कों को भी पत्थर मारा उसने। उसके बाद इधर भागा पत्थर मारते हुए, इधर पत्थर मारते हुए भागा तो आगे से लोग पकड़ लिए थे उसको। आगे लोग पकड़ लिए थे तो पकड़ लिए तो शायद मारे पीटे उसको। तो उसने शायद बंदों को बुला लिया और जब बंदों को बुला लिया तो जो लोग पकड़ रखे थे उनके साथ शायद उल्टा सीधा जो है कुछ पता नहीं क्या, मैंने तो देखा नहीं, लेकिन पता नहीं गाड़ी वाड़ी की गाड़ी का गली गाड़ी वाड़ी जहाज फूक दिया उसने। यही बात है और कोई बात नहीं, यही हुआ था। हाँ।
ਸੋ ਇਹ ਮੈਮ ਜਿਹੜਾ ਮਾਮਲਾ ਹੈਗਾ, ਇਹ ਮੋਬਾਈਲ ਤੋਂ ਲੈ ਕੇ ਸ਼ੁਰੂ ਹੋਇਆ ਸੀਗਾ। ਕੋਈ ਮੋਬਾਈਲ ਦੀ ਅ, ਖਰੀਦ ਫਰੋਖਤ ਨੂੰ ਲੈ ਕੇ ਜਿਹੜਾ ਮਾਮਲਾ ਜਿਹੜਾ ਸੀਗਾ ਸਾਹਮਣੇ ਆਇਆ, ਕਿਉਂਕਿ ਉਸ ਤੋਂ ਬਾਅਦ ਹੀ ਇਹ ਜਿਹੜਾ ਲੜਾਈ ਦਾ ਜਿਹੜਾ ਕਾਂਡ ਹੋਇਆ ਆ। ਮੁਹੱਲੇ ਵਿੱਚ ਹੋਈ ਲੜਾਈ ਦਾ ਜਿਹੜਾ ਹੈਗਾ ਵਾ, ਕਿਸੇ ਹੋਰ ਦੀ ਲੜਾਈ ਦਾ ਖਮਿਆਜਾ ਹੈਗਾ ਵਾ ਉਹ ਮੁਹੱਲੇ ਵਾਲਿਆਂ ਨੂੰ ਭੁਗਤਣਾ ਪੈ ਰਿਹਾ। ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ ਵੀ ਇਹ ਜਿਹੜੀਆਂ ਗੱਡੀਆਂ ਦੀਆਂ ਭੰਨਤੋੜ ਹੋਈਆਂ ਨੇ, ਇਹ ਜਿਹੜੇ ਗੁੰਡਾ ਅਨਸਰਾਂ ਵੱਲੋਂ ਕੀਤੀਆਂ ਗਈਆਂ ਨੇ। ਕੋਈ ਗੱਡੀ ਹੋਵੇ, ਕੋਈ ਕਾਰ ਹੋਵੇ, ਕੋਈ ਸਕੂਟਰ ਹੋਵੇ, ਕੋਈ ਐਕਟਿਵਾ ਹੋਵੇ, ਕੋਈ ਮੋਟਰਸਾਈਕਲ ਹੋਵੇ, ਜੋ ਵੀ ਸਾਹਮਣੇ ਆਇਆ ਉਹਨੂੰ ਇਹ ਭੰਨਦੇ ਹੀ ਚਲੇ ਗਏ ਨੇ। ਤਸਵੀਰਾਂ ਤੁਹਾਡੇ ਸਾਹਮਣੇ ਨੇ। ਹੋਰ ਵੀ ਗੱਡੀਆਂ ਜਿਹੜੀਆਂ ਹੈਗੀਆਂ ਅ, ਟੁੱਟੀਆਂ ਹੋਈਆਂ, ਉਹ ਵੀ ਆ ਰਹੀਆਂ ਨੇ, ਉਹ ਵੀ ਤੁਹਾਨੂੰ ਅਸੀਂ ਦਿਖਾਵਾਂਗੇ।
सर, मेरा नाम अवधेश कुमार है।
ਕੀ ਹੋਇਆ ਸੀਗਾ ਮਾਮਲਾ? ਤੁਹਾਡੀ ਵੀ ਗੱਡੀ ਭੰਨਤੋੜ ਕੀਤੀ ਹੈ।
सर, यहाँ जो किराए में दो लड़के लोग रहते हैं, उनकी आपस में लड़ाई हुई, तो आपस में लड़ाई करके हम लोग उनको मना किए। मना करने पर वो आपस में लड़ाई यहाँ तक की है कि किसी गाड़ी पे उन्होंने एक कस्सी फेंक के मारी, गाड़ी के ऊपर गिरी, तो हम लोग ने उसको मना किए। तो मना किए तो उन्होंने वो उनको पकड़ लिया लड़के को। लड़का बोला कि हम अभी उसको बोला अपने माँ बाप को अपने बुलाओ, तो उसको बुलाने के लिए फ़ोन कर दो। फ़ोन करवाया तो उन्होंने उस बंदों को फ़ोन किया जो बदमाश लोग, उनको बुला लिया। उनके द्वारा फिर ये तोड़ फोड़ की गई सारी वारदात।
ਅ, ਮੁੰਡੀਆਂ ਚੌਂਕੀ ਇੰਚਾਰਜ ਸੁਰਜੀਤ ਸਿੰਘ ਸੈਣੀ ਸਾਡੇ ਨਾਲ ਮੌਜੂਦ ਨੇ। ਅਸੀਂ ਜਾਣਕਾਰੀ ਲੈ ਲੈਂਦੇ ਹਾਂ ਵੀ ਇਸ ਮਾਮਲੇ ਦੇ ਵਿੱਚ ਹੁਣ ਤੱਕ ਕੀ ਕਾਰਵਾਈ ਹੋਈ ਹੈ। ਅ, ਸਰ, ਕੀ ਕਾਰਵਾਈ ਹੋਈ ਹੈ ਜਿਹੜੀ ਇਹ ਇੱਥੇ ਭੰਨਤੋੜ ਹੋਈ ਸੀਗੀ, ਗੱਡੀਆਂ ਭੰਨੀਆਂ ਗਈਆਂ?
ਮੁਕੱਦਮਾ ਦਰਜ ਕਰਤਾ ਜੀ ਅ, ਵੱਖ ਵੱਖ ਅੰਡਰ ਸੈਕਸ਼ਨ ਦੇ ਮੁਤਾਬਕ, ਤੇ ਬੰਦੇ ਤੇ ਦੋ ਪਹਿਲਾਂ ਰਾਉਂਡ ਅਪ ਕੀਤੇ ਸੀ, ਇੱਕ ਰਾ- ਰਾਤ ਰਾਉਂਡ ਅਪ ਕਰ ਲਿਆ, ਤਿੰਨ ਰਾਉਂਡ ਅਪ ਕਰ ਲਏ ਬੰਦੇ ਜੀ।
ਅੱਛਾ ਜੀ, ਤੇ ਇਹ ਟੋਟਲ ਕਿੰਨੇ ਬੰਦੇ ਸੀਗੇ?
ਇਹ ਅ, ਸੱਤ ਅੱਠ ਬੰਦੇ ਸੀ ਟੋਟਲ ਜੀ। ਚਾਰ ਕੁ ਬੰਦੇ ਰਹਿ ਗਏ, ਉਹ ਰਾਉਂਡ ਜਲਦ ਕਰ ਲੈਣੇ ਅਸੀਂ। ਸਾਨੂੰ ਉਹਨਾਂ ਟਿਕਾਣੇ ਪਤਾ ਲੱਗ ਗਿਆ, ਜਲਦ ਅਸੀਂ ਅਰੈਸਟ ਕਰ ਲਾਂਗੇ ਜੀ। ਨੇੜੇ ਹੀ ਉਹਨਾਂ ਦੇ ਸੀ।
ਐਤਵਾਰ ਵਾਲੇ ਦਿਨ Ludhiana ਦੇ ਨਿਊ ਸੁੰਦਰ ਨਗਰ ਏਰੀਏ ਦੇ ਵਿੱਚ ਅ, ਜਿਹੜੀ ਗੱਡੀਆਂ ਦੀ ਭੰਨਤੋੜ ਹੋਈ ਸੀਗੀ, ਉਹ ਉਸ ਤੇ ਕਾ- ਉਹ- ਉਸ ਦੇ ਪੁਲਿਸ ਕਾਰਵਾਈ ਨੂੰ ਲੈ ਕੇ ਅੱਜ ਇਲਾਕਾ ਨਿਵਾਸੀਆਂ ਨੇ ਇਹ ਇੱਥੇ ਜਿਹੜਾ ਹੈਗਾ ਆ ਧਰਨਾ ਲਗਾ ਦਿੱਤਾ ਹੈ, ਰੋਡ ਜਾਮ ਕਰ ਦਿੱਤਾ ਹੈ ਤੇ ਅਸੀਂ ਜਾਣਕਾਰੀ ਲੈ ਲੈਂਦੇ ਹਾਂ ਵੀ ਕੀ ਸੀ ਪੂਰਾ ਮਾਮਲਾ। ਸਰ, ਤੁਸੀਂ ਅੱਜ ਇੱਥੇ ਅ, ਰੋਡ ਜਾਮ ਕੀਤਾ ਹੈ ਤੇ ਕੀ ਕਾਰਨ ਹੈ? ਕੀ ਨਾਮ ਤੁਹਾਡਾ?
कर मेरा नाम एल के तिवारी है। जाम करने के कारण है कि हम लोग को सुनवाई नहीं हो रही है। संडे के दिन हुआ है, पाँच तारीख को दिन दहाड़े बंदे बाहर से आकर के तोड़ फोड़ गाड़ी का नुकसान किए हैं और इसके लिए हम लोग जाम किए हैं कि हम लोग कुछ सुरक्षा मिलनी चाहिए।
पुलिस के मुताबिक वो एफ आई आर दर्ज हो चुकी है और तीन बंदों को गिरफ्तार कर लिया है, तो फिर धरना क्यों लगाया जा रहा है?
नहीं नहीं, इसलिए कि हम लोग तीन दिन से लारा लगाई जा रहा है कि हाँ कर रहे हैं, कर रहे हैं, कोई सुनवाई नहीं। आज साठ घंटा से ऊपर हो गया, कोई सुनवाई नहीं हो रही।
नहीं, मामला तो दर्ज हो चुका है ना, फिर क्या कैसी कार्रवाई चाहते हो आप?
हाँ, अब कब होगा कुछ पता नहीं चल रहा। हम लोग बैठे हैं तो सारी गाड़ी छः सात गाड़ियाँ तोड़ी गई है, कोई सुनवाई नहीं है अभी तक।
ਠੀਕ ਹੈ, ਅਸੀਂ ਅ, ਜਾਣਕਾਰੀ ਲੈਣ ਵਾਸਤੇ ਬੈਠੇ ਨੇ। ਸਰ, ਕੀ ਨਾਮ ਤੁਹਾਡਾ?
ਮਦਨ ਨਾਮ ਹੈ ਜੀ ਸਾਡਾ।
ਤੁਸੀਂ ਅੱਜ ਇੱਥੇ ਧਰਨਾ ਲਾਇਆ, ਕੀ ਕਾਰਨ ਕੀ ਹੈ?
ਸਾਡੇ ਸੁਣਵਾਈ ਨਹੀਂ ਹੋ ਰਹੀ ਸੀਗੀ ਕਿਉਂਕਿ ਸ- ਜਿਹੜਾ ਸੰਡੇ ਨੂੰ ਹੋਇਆ ਸੀਗਾ ਗਿਆਰਾਂ ਵਜੇ ਦੀ ਗੱਲ, ਲੇਕਿਨ ਅੱਜ ਤੱਕ ਕੁਝ ਨਹੀਂ ਹੋਇਆ।
ਹੁਣ ਦੱਸਿਆ ਜਾ ਰਿਹਾ ਵੀ ਅ, ਮ- ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਤਿੰਨ ਬੰਦੇ ਗ੍ਰਿਫਤਾਰ ਵੀ ਕਰ ਲਏ ਆ, ਫਿਰ ਧਰਨਾ ਲਗਾਉਣ ਦਾ ਕੀ ਮ- ਮਤਲਬ ਹੈ?
ਆਪਾਂ ਤਾਂ ਵਿਸ਼ਵਾਸ ਨਹੀਂ, ਕੱਲ੍ਹ ਸ਼ਾਮੀ ਰਾਤੀ ਗਏ ਸੀਗੇ, ਲੇਕਿਨ ਉਹ ਵਿਸ਼ਵਾਸ ਨਹੀਂ ਕਰ ਸਕੇ ਤੇ ਦੇਖਦੇ ਵੀ ਜੀ ਕਰਦੇ ਵੀ ਇਹੀ ਹੋਏ ਸੀਗੇ। ਤਾਂ ਪਹਿਲੇ ਤਾਂ ਉਹਨਾਂ ਨੇ ਪਛਾਣ ਤੋਂ ਹੀ ਇਨਕਾਰ ਕਰਤਾ ਸੀਗਾ ਕਿ ਤੁਸੀਂ ਹੋ ਕੌਣ, ਫਿਰ ਇਹ ਚੱਕਿਆ ਆਪਾਂ, ਨਹੀਂ ਤੇ ਸਟੈਪ ਚੱਕਣ ਦਾ ਕੋਈ ਮਤਲਬ ਨਹੀਂ ਸੀਗਾ ਸਾਡਾ।
ਪੁ-
ਠੀਕ ਹੈ, ਅੱਜ ਪੁਲਿਸ ਵਾਲੇ ਇਹ ਕਹਿੰਦੇ ਕਿ ਹਾਂ ਜੀ ਕਿ ਤੁਹਾਡਾ ਕੰਮ ਹੋਊਗਾ, ਹੰਡਰਡ ਪਰਸੈਂਟ ਹੋਊਗਾ, ਤਾਂ ਫਿਰ ਆਪਾਂ ਆਪਾਂ ਚੱਕ ਲੈਣਾ ਤੇ ਧਰਨਾ।
ਪੁਲਿਸ ਪੁਲਿਸ ਵੱਲੋਂ ਪੁਲਿਸ ਵੱਲੋਂ ਮਾਮਲਾ ਦਰਜ ਕਰਨ ਦੇ ਬਾਵਜੂਦ ਵੀ ਜਿਹੜਾ ਹੈਗਾ ਆ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹ ਕਹਿੰਦੇ ਵੀ ਸਾਨੂੰ ਪੁਲਿਸ ਤੇ ਵਿਸ਼ਵਾਸ ਨਹੀਂ ਹੈ। ਕਿਉਂ ਵਿਸ਼ਵਾਸ ਨਹੀਂ ਹੈ? ਤੇ ਅਸੀਂ ਉਹ, ਗੱਲ ਕਰ ਲੈਂਦੇ ਹਾਂ। ਕੀ ਕਹਿਣਾ ਚਾਹੁੰਦੇ ਤੁਸੀਂ
देखिए, छह सात छह सात कारें तोड़ दिया, इनकी मोटरसाइकिल में आग लगा के जला दिया, पेट्रोल फेंक के, स- तलवार सरिया सब लेके आए थे लोग।
ਮੈਡਮ?
नहीं
बताइए, हमारे बंदों के क्या कसूर था? है?
नहीं, बिना मतलब के ऐसे आया।
बिना मतलब के हमारा कसूर क्या था? वो जिसके साथ किया उसके साथ करता, पर हम लोगों के क्या कसूर था? हम लोग के बर्बाद करके चला गया।
कुछ कसूर था बाजी बताइए? मेरा मोटरसाइकिल का आग लगा दिया, मेरे बच्चे अंदर थे, मेरा आदमी अंदर था, जल सकता था, मर सकता था।
एक पूरा परिवार जल के खत्म हो जाता।
मुझे कुछ नहीं चाहिए, मुझे इंसाफ चाहिए बस। मेरा बाइक चाहिए, जहां से मर्जी लेके दो। कुछ बिना मतलब कैसे हुआ ना? मेरा बच्चा, मेरा आदमी दोनों खत्म हो सकता था। मतलब गुंडागर्दी, किसी लड़ाई किसी और का, भुगतना किसी और ने, ऐसे नहीं हो सकता क्या? ये कुछ नहीं होगा ऐसे।
तलवारें चलाई गई सरेआम, हमें इंसाफ चाहिए, हर्जाना चाहिए जो हमारा नुकसान हुआ है।
कितना बड़ा हादसा हो गया, बच्चा दोनों किस लिए पुलिस है यहाँ पर?
नहीं, ये पूरा परिवार अंदर थे, ये पूरा परिवार अंदर थे।
कोई इंक्वायरी नहीं कर रहा, कोई देखभाल नहीं कर रहा, कोई सुरक्षित नहीं है। किस लिए पुलिस है?
बताइए, अगर ये परिवार खत्म हो जाता तो कहाँ से?
किसी काम के नहीं है।
किस तरह का इंसाफ चाहिए? मामला तो दर्ज हो चुका है।
सबको होना चाहिए, सबको, जिसको जिसको नुकसान हुआ सबको होना चाहिए, सबके होना चाहिए।
हमें भरपाई चाहिए, जितना नुकसान हुआ है हमें भरपाई चाहिए।
बताइए, मेरे नौ पाके मेरा आदमी के कमाने खाने का रोजी रोटी था।
अ- अब से ऐसा हादसा हमारे गली में नहीं होनी चाहिए।
बताइए, इनका आदमी के इनका आदमी के भी मारा, इनका आदमी के भी सिर फूटा।
जो हादसा हुआ है।
बताइए, कल वो तलवार चलाया था, उनका बाजू भी कट सकता था।
ਕੀ ਹੋਇਆ ਸੀਗਾ ਮੈਡਮ, ਕੀ ਹੋਇਆ ਸੀ?
ये तुम्हारे आदमी के चोट लगा है, ये आपके आदमी के,
ਮੈਂ ਸਿਰ ਤੇ ਸੱਟ ਲੱਗੀ ਉਹਨਾਂ ਦੇ। ਹਾਂਜੀ, ਗਲੀ 'ਚ ਹੀ, ਹਾਂਜੀ।
इनके आदमी के क्या कसूर था? ये तो जैन कॉलोनी में रह रहे थे, उनको जाके मारपीट कर दिए, उनको सिर में चोट लग गया। हमें ये चाहिए, इंसाफ चाहिए कि अब से हमारे गली में ऐसा हादसा नहीं होनी चाहिए। हमें सेफ्टी चाहिए, हमें हर्जाना भरे जो नुकसान किया हमारे साथ, ना कोई लड़ाई ना झगड़ा, हम हम किए क्या?
हम सारे अंदर बैठे थे, बिना मतलब के आतंक फैलाया गली में आके, बिना मतलब के।
आप
बताइए, सारे खुशी से अपने घर में रोटी पानी खा रहे थे, संडे था, छुट्टी था, एंजॉय करना था।
वो तो जान बच गया, जान बचा बचा भागे थे हम लोग।
इतनी आतंक फैलाया कि हद से ज्यादा बाजी, मैंने कम से कम कभी जिंदगी में सोचा भी नहीं था, हम लोग ने कभी नहीं सोचा था ऐसे।
कहाँ से आएगा?
लेकिन मेरा क्या था, मेरा बाइक आदमी अंदर निकाल के रखा बाहर,
पुलिस वाला एक घंटे बाद पुलिस वाला आया है, एक घंटे बच्चा बच्चा पुलिस वाला के फोन किया है, औरत पुलिस के फोन किया है, पर पुलिस वाला एक घंटे बाद आया है।
एक घंटे दो घंटे के बाद पुलिस किसकी पुलिस है यहाँ पर? से सुरक्षित नहीं है इंसान यहाँ पर।
अतवार के दिन के संडे के दिन की कहानी है, आज तक पुलिस वाला कोई कार्रवाई नहीं किया।
ਐਤਵਾਰ ਵਾਲੇ ਦਿਨ ਜਿਹੜਾ ਗਲੀ ਦੇ ਵਿੱਚ ਕੋਈ ਹਮਲਾ ਹੋਇਆ ਸੀ, ਗੁੰਡਾ ਅਨਸਰਾਂ ਵੱਲੋਂ ਜਿਹੜੀ ਕਾਰਵਾਈ ਅਪ- ਆਪਣਾ ਅ, ਅ, ਕੀਤਾ ਗਿਆ ਸੀਗਾ, ਹਮਲਾ ਕੀਤਾ ਗਿਆ ਸੀਗਾ, ਤੇ ਅ, ਮੁੰਡੀਆਂ ਚੌਂਕੀ ਇੰਚਾਰਜ ਸੁਰਜੀਤ ਸਿੰਘ ਸੈਣੀ ਸਾਡੇ ਨਾਲ ਮੌਜੂਦ ਨੇ, ਅਸੀਂ ਜਾਣਕਾਰੀ ਲੈ ਲੈਣੇ। ਸਰ, ਕੀ ਮਾਮਲਾ ਕੀ ਹੋਇਆ ਸੀਗਾ ਇਹ?
ਇਹ ਮੋਬਾਈਲ ਨੂੰ ਲੈ ਕੇ ਨਾ ਝਗੜਾ ਹੋਇਆ ਸੀ ਜੀ, ਐਤਵਾਰ ਦੇ ਦਿਨ ਸੀ। ਮੋਬਾਈਲ ਕੋਲ ਪਹਿਲਾਂ ਦੇ ਗਏ, ਬਾਅਦ ਚੋਂ ਲੈਣ ਆ ਗਏ ਉਹਨੂੰ, ਉਹ ਦੋਨਾਂ ਪਾਰਟੀ ਝਗੜਾ ਹੋ ਗਿਆ। ਅਸੀਂ ਉੱਥੇ ਮੌਕੇ ਤੇ ਪਹੁੰਚ ਗਏ, ਉਹਦੇ ਬੰਦੇ ਰਾਉਂਡ ਅਪ ਕਰਕੇ ਐਫ I ਦਰਜ ਕਰ ਦਿੱਤੀ। ਉਹਨਾਂ ਚੋਂ ਤਿੰਨ ਬੰਦੇ ਫੜ ਲਏ ਅਸੀਂ।
ਸਰ, ਮਾਮਲਾ ਦਰਜ ਹੋਣ ਦੇ ਬਾਵਜੂਦ ਵੀ ਇਹ ਧਰਨਾ ਲਗਾ ਕੇ ਬੈਠੇ ਆ ਰੋਡ ਦੇ ਉੱਤੇ, ਕੀ ਕਾਰਨ ਹੈ?
ਬਸ ਇਹ ਕਹਿੰਦੇ ਸਾਡੀ ਭਰਪਾਈ ਕਰੋ, ਭਰਪਾਈ ਮੰਗ ਰਹੇ ਨੇ ਜੀ।
ਵੀ ਜਿਹੜੀ ਉਹਨਾਂ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਮੰਗਦੇ ਆ ਇਹ, ਤੇ ਫਿਰ ਹੁਣ ਇਹਦਾ ਕੀ ਹੱਲ ਹੈ?
ਅਸੀਂ ਬੰਦੇ ਫੜ ਲਏ, ਅਰੈਸਟ ਕਰ ਲਏ, ਬਾਕੀ ਜਿਹੜੇ ਦੋ ਤਿੰਨ ਰਹਿੰਦੇ ਉਹ ਫੜ ਲੈਣੇ, ਜਲਦ ਫੜ ਲੈਣੇ।
ਸੋ ਤੁਸੀਂ ਸੁਣਿਆ ਹੈ ਵੀ ਇਹ ਜਿਹੜੇ ਅ, ਲੋਕ ਬੈਠੇ ਨੇ ਧਰਨਾ ਲਗਾ ਕੇ, ਇਹਨਾਂ ਦਾ ਇਨ ਮੰਗ ਹੈਗੀ ਹੈ ਵੀ ਜਿਹੜੀ ਅ, ਸਾਡੇ ਨੁਕਸਾਨ ਹੋਇਆ ਉਹਦੀ ਭਰਵਾਈ ਭਰਪਾਈ ਕੀਤੀ ਜਾਵੇ, ਜਦ ਕਿ ਮਾਮਲਾ ਦਰਜ ਕਰ ਲਿਆ, ਤਿੰਨ ਬੰਦੇ ਜਿਹੜੇ ਹੈਗੇ ਆ ਉਹ ਗ੍ਰਿਫਤਾਰ ਵੀ ਕਰ ਲਿਆ ਪੁਲਿਸ ਵੱਲੋਂ, ਪਰ ਜਿਹੜੇ ਇਲਾਕਾ ਵਾਸੀ ਆ ਉਹਨਾਂ ਦੀ ਮੰਗ ਇਹੀ ਹੈ ਵੀ ਜਿਹੜਾ ਸਾਡਾ ਨੁਕਸਾਨ ਹੋਇਆ ਉਹਦੀ ਭਰਵਾਈ ਕੀਤੀ ਜਾਵੇ ਤੇ ਅੱਗੇ ਤੋਂ ਗੁੰਡਾ ਅਨਸਰਾਂ ਨੂੰ ਨੱਥ ਪਾਈ ਜਾਵੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.